ਬ੍ਰੇਕ ਤੋਂ ਬਾਅਦ ਇੱਕ ਵਾਰ ਫੇਰ ਤੁਹਾਡਾ ਸਵਾਗਤ ਹੈ। ਅੰਮ੍ਰਿਤਸਰ ਫਰੂਟ ਐਂਡ ਵੈਜੀਟੇਬਲ ਮਰਚੈਂਟ ਐਸੋਸੀਏਸ਼ਨ ਸਬਜ਼ੀ ਮੰਡੀ ਵੱਲਾ ਵੱਲੋਂ ਪ੍ਰਧਾਨ ਚਰਨਜੀਤ ਸਿੰਘ ਬਤਰਾ, ਜਨਰਲ ਸੈਕਟਰੀ ਜਤਿੰਦਰ ਖੁਰਾਣਾ, ਬਿੱਲਾ ਨਿਜ਼ਾਮਪੁਰਾ, ਹਰਪ੍ਰੀਤ ਸਿੰਘ ਹੈਪੀ, ਇਕਬਾਲ ਸਿੰਘ ਬਾਲੀ ਤੇ ਸਮੂਹ ਆੜਤੀਆਂ ਵੱਲੋਂ ਅਜਨਾਲਾ ਵਿਖੇ ਹੜ੍ਹ ਪੀੜਤਾਂ ਲਈ ਵੱਡੀ ਗਿਣਤੀ ਵਿੱਚ ਤਰਪਾਲਾਂ ਭੇਜੀਆਂ ਗਈਆਂ ਅਤੇ ਨਾਲ ਹੀ ਉਹਨਾਂ ਨੇ ਲੋਕਾਂ ਨੂੰ ਅਪੀਲ ਕੀਤੀ ਕਿ ਉਹ ਹੜ੍ਹ ਪੀੜਤਾਂ ਲਈ ਸਹਿਯੋਗ ਕਰਨ ਤਾਂ ਜੋ ਇਸ ਬਿਪਤਾ ਦੀ ਮਾਰ ਝੱਲ ਰਹੇ ਪਿੰਡਾਂ ਦੇ ਲੋਕਾਂ ਦੀ ਵੱਧ ਤੋਂ ਵੱਧ ਸਹਾਇਤਾ ਕਰ ਸਕੀਏ।
ਅਜਨਾਲੇ ਹਲਕੇ 'ਚ ਜਿੱਥੇ ਬਹੁਤ ਜ਼ਿਆਦਾ ਪਾਣੀ ਆਇਆ, ਉਸ ਹਲਕੇ 'ਚ ਆਏ ਸੀ। ਸੋ ਡੀਸੀ ਸਾਹਿਬ ਨੇ ਸਾਨੂੰ ਇਹ ਕਿਹਾ ਸੀਗਾ ਵੀ ਜੇ ਤੁਸੀਂ ਕਰ ਸਕਦੇ ਜਿਹੜੇ ਤਰਪਾਲਾਂ ਦੀ ਸੇਵਾ ਕੀਤੀ ਜਾਵੇ। ਉਹਨਾਂ ਦੇ ਕਹਿਣ ਮੁਤਾਬਕ ਫਿਰ ਅਸੀਂ ਕੋਈ ਸਮਝ ਲਓ 1100 ਤਰਪਾਲ ਜਿਹੜੀ ਆ ਉਹ ਲੈ ਕੇ ਆਏ ਸੀ ਇੱਥੇ। ਉੱਥੇ ਸਾਨੂੰ ਐਮਐਲਏ ਸਾਬਕਾ ਮੰਤਰੀ ਧਾਰੀਵਾਲ ਸਾਹਿਬ ਵੀ ਮਿਲੇ, ਡੀਐਮਓ ਸਾਹਿਬ ਉੱਥੇ ਸੀਗਾ, ਡੀਸੀ ਸਾਹਿਬ, ਮੈਡਮ ਏਡੀਸੀ ਸਾਹਿਬ, ਜੋ ਵੀ ਜਿਵੇਂ ਉਹਨਾਂ ਨੇ ਕਿਹਾ ਫਿਰ ਅਸੀਂ ਉਸ ਹਿਸਾਬ ਨਾਲ ਜਿੱਥੇ ਜਿੱਥੇ ਉਹਨਾਂ ਨੂੰ ਜ਼ਰੂਰਤ ਸੀ ਉਹ ਤਰਪਾਲਾਂ ਅੰਮ੍ਰਿਤਸਰ ਫਰੂਟ ਐਂਡ ਵੈਜੀਟੇਬਲ ਮਰਚੈਂਟ ਐਸੋਸੀਏਸ਼ਨ ਵੱਲੋਂ ਆਪਣੇ ਜਿਹੜੇ ਭਰਾ ਜਿਨ੍ਹਾਂ ਨੇ ਆਪਣੇ ਤੌਰ ਤੇ ਸਹਿਯੋਗ ਕਰਕੇ ਲਈਆਂ, 1100 ਤਰਪਾਲ ਅਸੀਂ ਇੱਧਰ ਦੇ ਕੇ ਗਏ ਹਾਂ। ਔਰ ਉਹਨਾਂ ਨੇ ਜੋ ਵੀ ਅਸੀਂ ਇਹਨਾਂ ਨੂੰ ਇਹ ਗੱਲ ਕਹੀ, ਹੋਰ ਵੀ ਜਿਹੜੀ ਮੰਗ ਹੋਏਗੀ, ਜਿਹੜੀ ਚੀਜ਼ ਦੀ ਵੀ ਲੋੜ ਹੋਏਗੀ, ਅਸੀਂ ਵੀ ਵੱਧ ਤੋਂ ਵੱਧ ਉੱਥੇ ਸਹਾਇਤਾ ਕਰਾਂਗੇ। ਇਹੋ ਜਿਹਾ ਦੌਰ ਤੇ ਆਉਣਾ ਨਹੀਂ ਚਾਹੀਦਾ। ਇੰਨਾ ਪਾਣੀ ਇੱਥੇ ਗੁਰਦੁਆਰਿਆਂ 'ਚ ਲੰਗਰ ਬਣਦਾ ਪਿਆ, ਲੋਕੀ ਸੇਵਾ ਕਰਨ ਵਾਲੇ ਵੀ ਬਹੁਤ ਆ, ਬਾਕੀ ਤਰਾਸਦੀ ਵੀ ਬਹੁਤ ਵੱਡੀ ਆ। ਹਿਮਾਚਲ ਤੋਂ J&K ਤੋਂ ਜਿਹੜਾ ਪਾਣੀ ਆ ਰਿਹਾ, ਉਹਦੇ ਨਾਲ ਬਹੁਤ ਵੱਡਾ ਨੁਕਸਾਨ ਹੋ ਗਿਆ, ਝੋਨੇ ਡੁੱਬੇ ਪਏ, ਦੇਖਣ ਦਾ ਨਜ਼ਾਰਾ ਉੱਧਰ ਦਾ ਵੀ ਕੋਈ ਕੀ ਹਾਲ ਆ ਲੋਕਾਂ ਦਾ। ਸੋ ਅਸੀਂ ਮਾਲਕ ਦੇ ਅਗਾੜੀ ਇਹੋ ਬੇਨਤੀ ਕਰਦੇ, ਮੀਂਹ ਛੇਤੀ ਤੋਂ ਛੇਤੀ ਹਟੇ ਤੇ ਇਹ ਜਿਹੜਾ ਤਰਾਸਦੀ ਆ ਪਾਣੀ ਦੀ, ਇਹਨਾਂ ਤੋਂ ਲੋਕਾਂ ਨੂੰ ਛੁਟਕਾਰਾ ਮਿਲੇ ਤੇ ਲੋਕੀ ਆਪੋ ਆਪਣੇ ਘਰਾਂ ਦੇ ਵਿੱਚ ਜਾਣ।
ਅਜਨਾਲਾ ਵਿਖੇ ਆਏ ਹੜ੍ਹਾਂ ਨੂੰ ਲੈ ਕੇ ਫਰੂਟ ਐਂਡ ਵੈਜੀਟੇਬਲ ਮਰਚੈਂਟ ਐਸੋਸੀਏਸ਼ਨ ਵੱਲੋਂ ਸਬਜ਼ੀ ਮੰਡੀ ਦੇ ਸਮੂਹ ਆੜ੍ਹਤੀਆਂ ਨੇ ਰਲ ਕੇ ਉੱਥੇ ਤਰਪਾਲਾਂ ਭੇਜੀਆਂ ਹਨ ਤਾਂ ਜੋ ਜਿਹੜੇ ਲੋਕ ਉੱਥੇ ਹੜ੍ਹ ਦੇ ਵਿੱਚ ਘਿਰੇ ਹੋਏ ਹਨ, ਘਰ ਨਹੀਂ ਹਨ, ਉਹਨਾਂ ਨੂੰ ਕੋਈ ਛੱਤ ਮਿਲ ਸਕੇ, ਪਾਣੀ ਤੋਂ ਬਚ ਸਕਣ। ਤੇ ਇਹਨਾਂ ਨੇ ਲੋਕਾਂ ਨੂੰ ਵੀ ਅਪੀਲ ਕੀਤੀ ਹੈ ਕਿ ਵੱਧ ਤੋਂ ਵੱਧ ਲੋਕ ਆਪਣੇ ਉਹਨਾਂ ਭਾਈਆਂ ਦਾ, ਜਿਹੜੇ ਕਿਸਾਨ ਭਰਾ ਨੇ ਜਾਂ ਪਿੰਡਾਂ ਦੇ ਵਿੱਚ ਹੋਰ ਗਰੀਬ ਲੋਕ ਨੇ, ਉਹਨਾਂ ਦੀ ਵੱਧ ਤੋਂ ਵੱਧ ਮਦਦ ਕਰਨੀ ਚਾਹੀਦੀ ਹੈ ਤਾਂ ਜੋ ਸਾਡੇ ਪੰਜਾਬੀਆਂ ਦੀ ਕਹਾਵਤ ਹੈ ਵੀ ਜਦੋਂ ਕੋਈ ਮੁਸ਼ਕਲ ਆਉਂਦੀ ਹੈ ਤਾਂ ਅਸੀਂ ਸਾਰੇ ਇਕੱਠੇ ਹੋ ਕੇ ਉਸ ਮੁਸ਼ਕਲ ਦਾ ਸਾਹਮਣਾ ਕਰਦੇ ਹਾਂ। Fastway Amritsar khabarnama ਤੋਂ ਅਮਰੀਕ ਸਿੰਘ ਵੱਲਾ ਦੀ ਰਿਪੋਰਟ, ਅੰਮ੍ਰਿਤਸਰ।